ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਆ ਉਹੀ ਬੰਨ ਆ ਜਿੱਥੇ ਕੱਲ ਵੀਰ ਜਕਾਰੇ ਛੱਡਦੇ ਸੀ ਤੇ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੇ ਬੰਨ ਬੰਨਣ ਦੀ, ਪਰ ਇਹ ਬੰਨ ਆਖਰ ਸਵੇਰੇ ਤੜਕੇ ਚਾਰ ਵਜੇ ਟੁੱਟ ਗਿਆ, ਕਿਉਂਕਿ ਮਿਹਨਤ ਬਹੁਤ ਕੀਤੀ ਸੀ, ਪਰ ਜ਼ਿਆਦਾ ਬਾਰਿਸ਼ ਪਿੱਛੇ ਪੈਣ ਕਰਕੇ ਤੇ ਉਹਨਾਂ ਦੀ ਪੇਸ਼ ਨਹੀਂ ਗਈ, ਕਿਉਂਕਿ ਪਾਣੀ ਆ ਦੇਖੋ ਤੁਸੀਂ ਬਹੁਤ ਜ਼ਿਆਦਾ ਵੱਧ ਗਿਆ ਵਾ ਤੇ ਸਾਰੀ ਫਸਲ ਆ ਜਿਹੜੀ ਉਹ ਕਿਸਾਨ ਵੀਰਾਂ ਦੀ ਵਿਚਾਰਿਆਂ ਦੀ ਡੁੱਬ ਗਈ ਹੈ। ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਆਪਾਂ ਸਾਰਿਆਂ ਨੇ ਦੇਖਿਆ ਕਿ ਕਿੰਨੇ ਜਕਾਰੇ ਛੱਡਦੇ ਸੀ, ਹੌਸਲੇ ਬੁਲੰਦ ਸੀ ਸ਼ੇਰਾਂ ਦੇ, ਪਰ ਪਾਣੀ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ। ਆ ਦੇਖੋ ਤੁਸੀਂ ਕਿੰਨਾ ਪਾਣੀ ਜਿਹੜਾ ਵਾ ਉਹ ਵੱਧ ਗਿਆ ਵਾ, ਕਿਉਂਕਿ ਬਾਰਿਸ਼ਾਂ ਬਹੁਤ ਹੋਈਆਂ ਵਾ, ਇਸ ਕਰਕੇ ਪੇਸ਼ ਨਹੀਂ ਗਈ ਤੇ ਪਰ ਬੰਨ ਅਖੀਰ ਵਿੱਚ ਟੁੱਟ ਗਿਆ। ਬਹੁਤ ਮਿਹਨਤ ਕੀਤੀ ਕਿਸਾਨ ਵੀਰਾਂ ਨੇ ਭੱਜ ਭੱਜ ਕੇ, ਇਹੋ ਸੈਂਡ ਬੈਗ ਸੀ ਜਿਹੜੇ ਉਹ ਲਾਉਣ ਡਏ ਸੀਗੇ ਵੀ ਚੱਲ ਬੰਨ ਰੁਕ ਜੂਗਾ, ਨਹੀਂ ਟੁੱਟੂਗਾ, ਨਹੀਂ ਟੁੱਟੂਗਾ, ਪਰ ਪਾਣੀ ਇੱਕਦਮ ਵਧਣ ਕਰਕੇ ਤੇ ਜਿਹੜਾ ਉਹ ਪੇਸ਼ ਨਹੀਂ ਗਈ ਵਿਚਾਰਿਆਂ ਦੀ ਤੇ ਬੰਨ ਆਖਰ ਟੁੱਟ ਹੀ ਗਿਆ। ਇਹ ਕੋਟ ਬੁੱਢਾ ਰਸੂਲਪੁਰ ਥਾੜ ਏਰੀਆ ਮੰਡ ਦੇ ਵਿੱਚ ਜਿਹੜਾ ਉਹ ਪੈਂਦਾ ਵਾ, ਉੱਥੇ ਇਹ ਬੰਨ ਸੀਗਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਦੇ ਵਿੱਚ ਪੈਂਦਾ ਤੇ ਦੇਖੋ ਬੰਨ ਟੁੱਟ ਗਿਆ ਆਖਰ। ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਇੱਕ ਲਾਈਕ ਵੀਡੀਓ ਨੂੰ ਜ਼ਰੂਰ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ।